ਦਾ ਨਾਮ ਅਮਰਪਾਲ ਸਿੰਘ ਫੂਡ ਸੇਫਟੀ ਅਫਸਰ ਨਵੀਪ ਸਿੰਘ ਸੁਦੀਪ ਸਿੰਘ ਲਾ ਫੂਡ ਸੇਫਟੀ ਅਫਸਰ ਬਠਿੰਡਾ ਸਿਵਲ ਸਰਜਨ ਅਫਸਰ ਤੋਂ ਅਸੀਂ ਪੱਟੀ ਰੋਡ ਜੋ ਕਿ ਇੱਥੇ ਮੋਮੋ ਜੈ ਸਟਰੀਟ ਵੈਂਡਰ ਜੋ ਵੀ ਅਸੀਂ ਫਾਸਟ ਫੂਡ ਵਾਲੇ ਹੈਗੇ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਇਸ ਦੀ ਗੁਵਾਨੀ ਕਰਦੇ ਅਸੀਂ ਤਿੰਨਤਲ ਮਲਕੇ ਮੋਸਲੀ ਅਸੀਂ ਅੱਜ ਸਖਤ ਫੂਡ ਵੈਂਡਰਾਂ ਨੂੰ ਚੈੱਕ ਕੀਤਾ ਜਾ ਰਿਹਾ ਇਸ ਤੋਂ ਬਾਅਦ ਅਮਰੀਕ ਸਿੰਘ ਰੋਡ ਜੋ ਵੀ ਹੈ ਸ਼ਾਮ ਨੂੰ ਜੋ ਵੀ ਮਹਿਨਾ ਚੌਂਗ ਦੇ ਵਿੱਚ ਜੋ ਵੀ ਲੰਦੇ ਆ ਉਹਨਾਂ ਨੂੰ ਚੈੱਕ ਕੀਤਾ ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆਏ ਦੁਕਾਨਾਂ ਦੇ ਵਿੱਚ ਗਏ ਆ ਤੁਸੀਂ ਕਿ ਮੋਸਟਲੀ ਜਿਹੜੀ ਰਜਿਸਟਰਡ ਹੈਗੀ ਆ ਉਹਨਾਂ ਨੂੰ ਤਾਂ ਇੰਪਰੂਵਮੈਂਟ ਨੋਟਿਸ ਦੀ ਹੈਗੀ ਆ ਪਰ ਜਿਹੜੇ ਰਜਿਸਟਰਡ ਨਹੀਂ ਹੈਗੇ ਉਹਨਾਂ ਦੇ ਹਨ ਹਾਈਜੈਨਿਕ ਚਲਾਨ ਕੱਟ ਦਿੱਤੇ ਸਮਾਨ ਚੈਕਿੰਗ ਲਈ ਵੀ ਕੀਤਾ ਜੀ ਹਾਂ ਜੀ ਸੈਂਪਲ ਹੋਏ ਆ ਲਗਭਗ 10 ਸੈਂਪਲ ਲਏ ਗਏ ਜਿਨ੍ਹਾਂ ਦੇ ਵਿੱਚ ਮੋਮੋਜ਼ ਮੈਦਾ ਜੁਸ ਤੋਂ ਇਹ ਪ੍ਰਪੇਅਰ ਕਰਦੇ ਆ ਜੋ ਸੌਸ ਹੁੰਦੀ ਆ ਜੋ ਵਰਤਦੇ ਆ ਮਿਉਨਿਜ਼ ਵਰਤਦੇ ਆ ਉਹ ਮਿਉਨਿਜ਼ ਦੀ ਕੁਆਲਿਟੀ ਚੈੱਕ ਕੀਤੀ ਜਾਂਦੀ ਹੈ ਕਿ ਮਿਉਨਿਜ਼ ਦੀ ਸਸਤੀ ਨਹੀਂ ਬੱਤਰੇ ਜਾਂ ਸੌਸ ਜਿਹੜੀ ਵੀ ਆ 5 ਕਿਲੋ ਦੀ ਕੰਨਨ ਹੈ ਕਿ ਮੈਂ ਆ ਤੁਹਾਡੇ ਸਾਹਮਣੇ ਪਈ ਹੈ ਬਿਲਡ ਆਊਟ ਡੇਟ ਆ ਰਹੀ ਹੈ ਉਹਨਾਂ ਨੇ ਮੌਕੇ ਤੇ ਚਲਾਨ ਕੀਤਾ ਸਰ ਚੰਡੀਗੜ੍ਹ ਜਿਸ ਤਰ੍ਹਾਂ ਵੀਡੀਓ ਆ ਰਹੀ ਹੋ ਰਹੀ ਹੈ ਕਿ ਗਰਾਊਂਡ ਦੀ ਹੋਮਸ ਹੈ ਤਾਂ ਇਸੇ ਵੀ ਕੁਝ ਇਸ ਤਰ੍ਹਾਂ ਦੀ ਚੀਜ਼ਾਂ ਪਈ ਨਹੀਂ ਨਹੀਂ ਇਸ ਤਰ੍ਹਾਂ ਦੀ ਤਾਂ ਕੋਈ ਇਸ ਤਰ੍ਹਾਂ ਦੀ ਜੰਮੀ ਕੋਈ ਨੌਨ ਵੇਜ ਦੇ ਵਿੱਚ ਤੋਂ ਕੋਈ ਇਸ ਤਰ੍ਹਾਂ ਮੀਟਿੰਗ ਨਹੀਂ ਆ ਕਿਉਂਕਿ ਅਸੀਂ ਤੀਜੀ ਦੁਕਾਨ ਚੈੱਕ ਕਰ ਰਹੇ ਹਾਂ ਤੇ ਮੇਰੇ ਅਨੁਸਾਰ ਇਹ ਵੇਜ ਹੈਗੀ ਆ ਇਹ ਨੌਨ ਵੇਜ ਵਾਲੀ ਕੋਈ ਮੈਚ ਨਹੀਂ ਕਰਵਾਈ ਕੀਤੀ ਜਾਊਗੀ ਜੇ ਕੋਈ ਇਹਨਾਂ ਵਿੱਚ ਇਹਨਾਂ ਦਾ ਐਸ ਪਰ ਫੂਡ ਸੇਫਟੀ ਐਕਟ ਜੋ ਵੀ ਰਿਪੋਰਟ ਆਊਗੀ ਜਿਸ ਤਰ੍ਹਾਂ ਅਨਹਜੈਨਿਕ ਚਲਾਨ ਤਾਂ ਐਡੀਸੀ ਕੋਡ ਦੇ ਵਿੱਚ ਤਰ ਤੋਂ ਉਹਨਾਂ ਦੇ ਪੇਸ਼ ਹੋਣ ਕੇ ਦੂਸਰੀ ਗੱਲ ਹੈ ਜੇ ਕੋਈ ਇਹਨਾਂ ਦਾ ਅਨਸਰ ਫੂਡ ਆਂਦਾ ਜੋ ਵੀ ਰਿਪੋਰਟ ਦੇ ਅਨਸਾਰ ਉਹ ਸੀਜੀਐਮ ਫੂਡ ਦੇ ਵਿੱਚ ਪੇਸ਼ ਕੀਤਾ ਜਾਂਦਾ ਜਿਸ ਤਰ੍ਹਾਂ ਆਪਣਾ ਫਾਸਟ ਫੂਡ ਦਾ ਕੰਮ ਕਰਦਾ ਉਹਦੇ ਵਾਸਤੇ ਲਾਇਸੈਂਸ ਚਾਹੀਦਾ ਉਹਦਾ ਕੋਈ ਹਾਂਜੀ ਉਹ ਐਸ ਪਰ ਟਰਨਓਵਰ ਹੈ ਜਿਨ੍ਹਾਂ ਦੀ 12 ਲੱਖ ਤੋਂ ਘੱਟ ਟਰਨਓਵਰ ਉਹ ਰਜਿਸਟ੍ਰੇਸ਼ਨ ਜਿਵੇਂ ਸਟ੍ਰੀਟ ਫੂਡ ਹੈ ਵੈਂਟਰ ਹੁੰਦੇ ਆ ਜਿਵੇਂ ਛੋਟੇ ਛੋਟੇ ਦੁਕਾਨਦਾਰਾ ਲੱਗੇ ਹੋਏ ਉਹਨਾਂ ਨੂੰ ਫੂਡ ਸਟ੍ਰੀਟ ਰਜਿਸਟ੍ਰੇਸ਼ਨ ਕਹਿੰਦੇ ਆ ਜਿਨ੍ਹਾਂ ਦੀ ਪ੍ਰੋਪਰ ਦੁਕਾਨ ਹੈ ਜੋ ਹੈਗੇ ਉਹਨਾਂ ਦੇ ਲਾਇਸੈਂਸ ਫੂਡ ਸੇਫਟੀ ਦਾ ਸਟੇਸ਼ਨ ਨੂੰ ਲੈ ਕੇ ਆ ਵੀ ਚੈੱਕ ਕੀਤੇ ਜਾ ਰਹੇ ਨੇ ਕਾਗਜ਼ਾਤ ਜਿਹੜੇ ਹਾਂਜੀ ਹਾਂਜੀ ਇਹਨਾਂ ਪ੍ਰੋਪਰ ਚੈੱਕ ਕੀਤੇ ਜਾ ਰਹੇ ਨੇ ਸਰ ਪਟਿੰਡੇ ਪੂਰੇ ਜ਼ਿਲ੍ਹੇ ਵਿੱਚ ਇਹ ਚੈਕਿੰਗ ਹੈ ਕਿ ਜੇ ਸਾਰੇ ਹਾਂਜੀ ਰੂਟੀਨ ਦੇ ਵਿੱਚ ਹੁੰਦੀ ਹੈ ਜਿਵੇਂ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਸਾਡੇ ਕੋਲੇ ਫੂਡ ਸੇਫਟੀ ਵੈਰਨੈਸ ਮੈਂ ਲੋਕਾਂ ਨੂੰ ਅਪੀਲ ਕਰਦਾ ਜੋ ਵੀ ਹੈਗਾ ਜੇ ਉਹਨਾਂ ਨੂੰ ਕੋਈ ਲੱਗ ਰਿਹਾ ਹੈ ਕਿ ਉਹ ਸਿੱਧਾ ਸਾਡੇ ਨਾਲ ਸੰਪਰਕ ਕੀਤਾ ਜਾਵੇ ਉਹਨਾਂ ਦੀ ਮੌਕੇ ਤੇ ਚੈਕਿੰਗ ਕੀਤੀ ਜਾਊਗੀ ਫੂਡ ਸੇਫਟੀ ਵੈਰਨੈਸ ਸਾਡੀ ਲੈਬ ਹੈ ਚਲਦੀ ਫਿਰਦੀ ਲੈਬ ਹੈ ਅੱਜ ਕਿਹੜੇ ਇਹ ਟਾਈਮ ਤੇ ਆ ਅਸੀਂ ਜਿਹੜੀ ਦੂਸਰੀ ਹੈਗੀ ਸਾਡੀ ਫੂਡ ਸੇਫਟੀ ਵੈਨ ਹੈ ਉਹ ਮਹਿਣਾ ਚੌਂਕ ਦੇ ਵਿੱਚ ਜਿਹੜੀਆਂ ਵਾਲੇ ਵੀ ਹੈਗੇ ਕੁਝ ਰੇੜੀਆਂ ਵੀ ਹਾਂਜੀ ਹਾਂਜੀ ਉਹ ਉਹਨਾਂ ਦਾ ਤੁਹਾਨੂੰ ਮੈਂ ਦੱਸ ਰਿਹਾ ਕਿ ਅੱਜ ਕੱਲ ਲੋਕ ਰੇੜੀਆਂ ਵਾਲੇ ਹੈਗੇ ਜਿਸ ਤਰ੍ਹਾਂ ਉਹਨਾਂ ਨੂੰ ਕੱਚੇ ਔਰ ਰਿਫਾਈਨਡ ਜਿਹੜਾ ਕਿ ਹੋਟਲਾਂ ਤੋਂ ਪਰਚੇਜ਼ ਕਰ ਰਹੇ ਆ ਮੈਂ ਉਹਨਾਂ ਨੂੰ ਟ੍ਰੇਸ ਕਰ ਰਿਹਾ ਤੇ ਜੋ ਵੀ ਹੋਏਗਾ ਉਹਨਾਂ ਨੂੰ ਅਪੀਲ ਅਪੀਲ ਵੀ ਕੀਤੀ ਆ ਨਹੀਂ ਤਾਂ ਉਹਨਾਂ ਦੀ ਸੀਲ ਕੀਤਾ ਜਾਊਗਾ ਜਾਂ ਕਾਨੂੰਨੀ ਕਾਰਵਾਈ ਹੋਊਗੀ ਜੇ ਬੱਚਿਆਂ ਨੂੰ ਮਾਪਿਆਂ ਨੂੰ ਬੱਚਿਆਂ ਨੂੰ ਤਾਂ ਹੀ ਮਾਪਿਆਂ ਨੂੰ ਤਾਂ ਹੀ ਮੈਸੇਜ ਹੈ ਕਿ ਤੁਸੀਂ ਪ੍ਰੋਪਰ ਜਿੰਨਾ ਦਾ ਫੂਡ ਸੇਫਟੀ ਲੈਣਾ ਅਸੀਂ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਹਾਈਜੈਨਿਕ ਰੇਟਿੰਗ ਵੀ ਕਰਾ ਚੁੱਕੇ ਹਾਂ ਤੁਸੀਂ ਪ੍ਰੋਪਰ ਉਹਨਾਂ ਤੋਂ ਲਿਓ ਪਹਿਲੀ ਗੱਲ ਤਾਂ ਜਿੰਨਾ ਘੱਟ ਖਾ ਸਕਦੇ ਹੋ ਜੰਕ ਫੂਡ ਉਹਨਾਂ ਨੂੰ ਪਰਹੇਜ਼ ਹੀ ਕਰਦੇ